ਸਤਿ ਸ਼੍ਰੀ ਅਕਾਲ ਜੀ, ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਹੋਰ ਕਿੱਦਾਂ ਹੋ? ਸਭ ਠੀਕ ਠਾਕ ਹੋਵੋਗੇ? ਹਾਂਜੀ, ਪਹਿਲਾਂ ਤਾਂ ਬਹੁਤ ਹੀ ਜਿੱਦਾਂ ਨਾ ਦੁੱਖ ਹੋਇਆ ਸਾਨੂੰ, ਜਿੱਦਾਂ ਹੜ੍ਹ ਜਿੱਦਾਂ ਇੱਕਦਮ ਹੀ ਆ ਗਏ। ਕਿਸ ਤਰ੍ਹਾਂ ਸਾਡਾ ਵੀ ਇਲਾਕਾ ਗੁਰਦਾਸਪੁਰ ਹੀ ਆ ਜਿੱਦਾਂ, ਪਰ ਸਾਡਾ ਬਟਾਲੇ ਦੇ ਨਜ਼ਦੀਕ ਹੈ ਅਤੇ ਇਸ ਕਰਕੇ ਥੋੜ੍ਹਾ ਜਿਹਾ ਇਲਾਕਾ ਬਚ ਜਾਂਦਾ ਆ ਅਤੇ ਬਹੁਤ ਦੁੱਖ ਹੁੰਦਾ ਆ ਲੋਕਾਂ ਨੂੰ ਦੇਖ ਕੇ ਹੈ ਨਾ। ਅਤੇ ਫਿਰ ਮੇਰਾ ਦਿਲ ਵੀ ਨਹੀਂ ਕੀਤਾ ਵੀਡੀਓ ਪਾਉਣ ਨੂੰ 2-3 ਹਫ਼ਤੇ ਇਸੇ ਕਰਕੇ ਹੈ ਨਾ, ਵੀ ਸਾਨੂੰ ਕੋਈ ਇਹੀ ਨਹੀਂ ਨਾ, ਕੋਈ ਪੈਸਾ ਹੀ ਨਹੀਂ ਸਭ ਤੋਂ ਜ਼ਰੂਰੀ ਹੁੰਦਾ ਨਾ, ਅਤੇ ਇਨਸਾਨੀਅਤ ਵੀ ਜ਼ਰੂਰਤ ਦੀ ਹੁੰਦੀ ਹੈ ਨਾ। ਅਤੇ ਇਸ ਕਰਕੇ ਜਿੱਦਾਂ ਬਾਕੀ ਲੋਕ ਬਹੁਤ ਜਾਣੀ ਕਿ ਕਰ ਰਹੇ ਆ, ਮਦਦ ਕਰ ਰਹੇ ਆ ਹੈ ਨਾ, ਕਿ ਜਿੰਨਾ ਵੀ ਹੋ ਸਕੇ ਨਾ ਤੁਸੀਂ ਵੀ ਕਰਨਾ, ਜਿੱਦਾਂ ਸਾਰੇ ਰਲ ਮਿਲ ਕੇ ਜਿੱਦਾਂ ਨਾ, ਕਿਉਂਕਿ ਸਰਕਾਰਾਂ ਤਾਂ ਕੋਈ ਮਦਦ ਨਹੀਂ ਕਰ ਰਹੀਆਂ ਅਤੇ ਸਾਡਾ ਫਰਜ਼ ਬਣਦਾ ਹੈ ਜਿਹੜਾ ਵੀ ਸਾਡੇ ਕੋਲ ਨਜ਼ਦੀਕ ਹੈ ਨਾ, ਉਸ ਦੀ ਅਸੀਂ ਮਦਦ ਕਰ ਸਕੀਏ। ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ Ramtex, ਤੁਸੀਂ ਦੇਖੋ ਨਾ, ਤੁਹਾਨੂੰ ਆਹ ਕਵਰ ਵੀ ਦਿਖਾਉਣੀ ਆ ਜਿੱਦਾਂ Ramtex ਦਾ ਬਹੁਤ ਹੀ ਸੋਲਿਡ ਕਾਟਨ ਦਾ ਸੂਟ ਆ ਅਤੇ ਮਸਲੀਨ ਦਾ ਦੁਪੱਟਾ ਆ ਅਤੇ ਇਹਦੇ ਬਾਟਮ 'ਤੇ ਵੀ ਵਰਕ ਆ ਅਤੇ ਇਹ ਕਲਰ ਹੈਗਾ ਆ ਯੈਲੋ ਮਸਟਰਡ ਕਲਰ ਆ। ਇਹ ਤੁਹਾਡੇ ਸਾਹਮਣੇ ਖੋਲ੍ਹਣ ਲੱਗੀ ਹਾਂ ਕਿਉਂਕਿ ਮੈਂ ਤੁਹਾਨੂੰ ਸੱਚ ਦੱਸਦੀ, ਮੇਰਾ ਬਿਲਕੁਲ ਨਹੀਂ ਦਿਲ ਕਰਦਾ ਸੀ ਅੱਜ ਵੀ, ਅਤੇ ਹੁਣ ਵੀ ਅਸੀਂ ਨਾ ਰਾਤ ਨੂੰ ਜਿੱਦਾਂ ਬਣਾਉਣ ਲੱਗੇ ਹਾਂ ਜਿੱਦਾਂ ਨਾ ਵੀਡੀਓ। ਅਤੇ ਆਹ ਦੇਖੋ, ਸਭ ਤੋਂ ਪਹਿਲਾਂ ਤੁਸੀਂ ਆਹ ਐਡਰੈਸ ਆ ਸਾਡਾ Parmar Ramtex Randhawa collection. ਤੁਸੀਂ 9402518814 'ਤੇ ਤੁਸੀਂ ਗੂਗਲ ਪੇ ਕਰਨੇ, ਆਪਣਾ ਸੂਟ ਬੁੱਕ ਕਰਾਉਣੇ। ਅਤੇ ਤੁਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਗੀ, 1 ਨੰਬਰ, 2 ਨੰਬਰ, 5 ਸੂਟ ਆ ਜਿੱਦਾਂ, ਅਤੇ ਜਿਹੜਾ ਵੀ ਤੁਹਾਨੂੰ ਪਸੰਦ ਆਵੇ ਤੁਸੀਂ ਨਾ ਬੁੱਕ ਕਰਾਉਣਾ। ਅਤੇ ਇੱਕ ਨੰਬਰ ਹੋਰ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਸ 'ਤੇ ਵੀ ਤੁਸੀਂ ਆਪਣਾ ਸਕਰੀਨਸ਼ਾਟ ਜਿੱਦਾਂ ਭੇਜ ਸਕਦੇ ਹੋ, ਜਿੱਦਾਂ ਮੇਰੇ ਨਾਲ ਸਿੰਪਲ ਫੋਨ 'ਤੇ ਗੱਲ ਕਰ ਸਕਦੇ ਹੋ ਨਾ। ਹੁਣ ਦੇਖੋ ਜੀ ਤੁਸੀਂ ਆਪਣਾ ਪਹਿਲਾ ਸੂਟ, ਨੰਬਰ ਹੋਵੇਗਾ 1। ਆਹ ਦੇਖੋ ਜੀ, 1 ਨੰਬਰ ਹੈ ਨਾ, ਅਤੇ ਇਹ ਹੈਗਾ ਕਲਰ ਯੈਲੋ। ਦੇਖੋ ਤੁਹਾਡੇ ਸਾਹਮਣੇ ਅਸੀਂ ਖੋਲ੍ਹ ਰਹੇ ਹਾਂ ਜਿੱਦਾਂ। ਅਤੇ ਤੁਹਾਨੂੰ ਮੈਂ ਦੱਸਦੀ ਨਾ ਵੀ ਤੁਸੀਂ ਕੋਈ ਬੇਫਿਕਰ ਹੋ ਕੇ, ਨਿਧੜਕ ਹੋ ਕੇ ਜਿੱਦਾਂ ਨਾ ਕੱਪੜਾ ਇਹ Ramtex ਦਾ ਤੁਸੀਂ ਸਾਡੇ 'ਤੇ ਵਿਸ਼ਵਾਸ ਕਰਕੇ ਜਿੱਦਾਂ ਲੈਣਾ ਆ। ਦੇਖੋ, ਆਹ ਦੇਖੋ Ramtex ਦਾ ਜਿੱਦਾਂ ਟੈਗ ਲੱਗਾ ਆ। ਅਤੇ ਫਿਰ ਇਸੇ ਤਰ੍ਹਾਂ ਹੀ ਹਾਂਜੀ ਟੈਗ ਲੱਗਾ ਆ ਜਿੱਦਾਂ ਨਾ, ਕਈਆਂ 'ਤੇ ਸਟੈਂਪ ਲੱਗੀ ਹੁੰਦੀ ਆ ਜਿੱਦਾਂ, ਅਤੇ ਇਹਦੇ ਸਟੈਂਪ ਲੱਗੀ ਆ ਸਾਈਡਾਂ 'ਤੇ ਹੈ ਨਾ। ਦੇਖੋ ਸਾਰੇ ਲੱਗੀ ਆ ਜਿੱਦਾਂ, ਇੱਕ ਇੱਥੇ ਵੀ ਹੁੰਦੀ ਆ ਜਿੱਦਾਂ ਨਾ, ਅਤੇ ਇਸ 'ਤੇ ਜਿੱਦਾਂ ਹੈ ਨਹੀਂ ਤੇ ਥੱਲੇ ਲੱਗਾ ਆ ਜਿੱਦਾਂ। ਅਤੇ ਇਹ ਦੇਖੋ ਹੈ ਨਾ, ਪੈਨਲ ਵਰਕ ਲੇਸ ਨਾਲ ਕੀਤਾ ਆ, ਬਹੁਤ ਹੀ ਵਧੀਆ। ਅਤੇ ਤੁਸੀਂ ਘੇਰਾ ਦੇਖ ਸਕਦੇ ਹੋ, ਘੇਰੇ ਤੇ ਦੇਖੋ ਨਾ, ਥੱਲੇ ਲੈਸ ਆ, ਫੇਰ ਪਲੇਨ ਕੱਪੜਾ, ਫੇਰ ਲੇਸ, ਫੇਰ ਜਿੱਦਾਂ ਪ੍ਰਿੰਟਡ, ਫੇਰ ਲੈਸ ਦੀ ਜਿੱਦਾਂ ਇਨਸਰਟਡ ਕੀਤੀ ਉਹ ਆ, ਤੇ ਫਿਰ ਨਾ ਪਿੰਟੈਕਸ ਉਹਨਾਂ ਨੇ ਪਾਏ ਹੋ ਆ ਜਿੱਦਾਂ ਨਾ। ਤੇ ਬਹੁਤ ਹੀ ਵਧੀਆ ਬੁਟੀਕ ਸਟਾਈਲ ਸੂਟ ਹੁੰਦੇ ਆ ਜਿੱਦਾਂ। ਤੇ ਇਸ ਦੀ ਕੀਮਤ ਹੈਗੀ ਹੈ 2590 ਰੁਪਈਏ। 2590 ਰੁਪਈਏ ਵਿੱਚ ਤੁਹਾਡੇ ਘਰ ਤੱਕ ਇਹ ਫ੍ਰੀ ਡਿਲੀਵਰੀ, ਕੋਰੀਅਰ ਦਾ ਕੋਈ ਖਰਚਾ ਨਹੀਂ। ਤੇ ਆਹ ਦੇਖੋ ਤੁਸੀਂ ਨਾ, ਤੇ ਇਹ ਤੁਹਾਡੇ ਸਲਵਾਰ ਤੇ ਵਰਕ ਆਵੇਗਾ। ਤੇ ਉੱਤੇ ਵੀ ਦੇਖੋ ਤੁਹਾਨੂੰ ਨਾ ਕੋਈ ਵੀ ਦੇਖੋ ਲੇਸ ਨੀਚੇ ਵੀ ਲੱਗੀ ਹੋਇਆ ਨਾ, ਤੇ ਕੁਛ ਨਹੀਂ ਤੁਹਾਨੂੰ ਕਰਵਾਉਣਾ ਪੈਣਾ। ਤੇ ਬਹੁਤ ਹੀ ਵਧੀਆ ਜਿੱਦਾਂ ਨਾ ਹਜੇ ਗਰਮੀ ਪੈਂਦੀ ਹੈ ਜਿੱਦਾਂ, ਤੇ ਤੁਸੀਂ ਮਤਲਬ ਜਲਦੀ ਤੋਂ ਜਲਦੀ ਨਾ ਬੁੱਕ ਕਰਾਉਣੇ ਸੂਟ ਆਪਣਾ। ਤੇ ਇਸ ਦੀ ਕੀਮਤ ਹੈਗੀ ਹੈ 2590 ਰੁਪਈਏ ਤੁਹਾਡੇ ਘਰ ਤੱਕ। ਪਹਿਲਾਂ ਇਹ 2625 ਰੁਪਏ ਦਾ ਸੀ ਜਿੱਦਾਂ, ਤੇ ਜਿਸ ਤਰ੍ਹਾਂ ਸਾਨੂੰ ਥੋੜ੍ਹਾ ਹੁਣ ਘੱਟ ਹੈ ਨਾ ਮਿਲਿਆ ਤੇ ਅਸੀਂ ਵੀ ਨਾ, ਆਹ ਤੁਸੀਂ ਦੇਖ ਸਕਦੇ ਹੋ ਜਿੱਦਾਂ। ਤੇ ਇਸ ਦਾ ਦੁਪੱਟਾ ਤੁਹਾਡੇ ਸਾਹਮਣੇ ਖੋਲ੍ਹਣਾ ਅਸੀਂ। ਹਾਂਜੀ, ਮਸਲੀਨ ਦਾ ਹੈ ਜਿੱਦਾਂ, ਮਸਲੀਨ ਦਾ ਦੁਪੱਟਾ ਆ। ਹਾਂਜੀ, ਦੇਖੋ ਕਿੰਨਾ ਪਿਆਰਾ ਹੈ ਨਾ। ਕੋਈ ਵੀ ਤੁਹਾਨੂੰ ਨਾ ਇਹਦੇ ਵਿੱਚ ਕੁਛ ਨਹੀਂ ਕਰਾਉਣਾ ਪੈਂਦਾ। ਬਸ ਮੈਂ ਤੁਹਾਨੂੰ ਵਾਰ-ਵਾਰ ਇਹੀ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਹੈ ਨਾ ਸਾਡੇ ਵਿਸ਼ਵਾਸ 'ਤੇ ਜਿੱਦਾਂ ਨਾ ਤੁਹਾਨੂੰ, ਆਹ ਦੇਖੋ ਹੈ ਨਾ ਕਿੰਨਾ ਨਾਈਸ ਜਿੱਦਾਂ ਹੈ ਨਾ ਲੱਗਦਾ ਹੈ ਨਾ। ਆਹ ਦੇਖੋ, ਇਹ ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਵੀ ਮਰਜ਼ੀ ਤੁਸੀਂ ਵੇਅਰ ਕਰੋਗੇ ਜਿੱਦਾਂ ਹੈ ਨਾ। ਤੇ ਸਲਵਾਰ 'ਤੇ ਦੇਖੋ ਕਢਾਈ ਆ, ਆਹ ਦੇਖੋ ਨਾ। ਤੇ ਕੋਈ ਵੀ ਚੀਜ਼ ਨਹੀਂ, ਤੁਹਾਨੂੰ ਸਿੰਪਲ ਬਸ ਤੁਸੀਂ ਨਾ ਪਾਈਪਿੰਗ ਲਵਾਉਣੀ ਆ, ਕੋਈ ਡਿਜ਼ਾਈਨ ਪਵਾਉਣ ਦੀ ਲੋੜ ਨਹੀਂ, ਕੁਛ ਵੀ ਲੋੜ ਨਹੀਂ ਹੈਗੀ। ਤੇ ਤੁਸੀਂ ਇਸ ਤਰ੍ਹਾਂ ਤੁਸੀਂ ਦੁਪੱਟਾ ਦੇਖੋ ਸਾਰਾ ਜਿੱਦਾਂ ਸੂਟ ਹੁੰਦੇ ਨਾ, ਯੂਨੀਕ ਜਿਹੇ ਸਟਾਈਲ ਦੇ ਨਾ ਸੂਟ ਹੁੰਦੇ ਇਹਨਾਂ ਦੇ, ਬਹੁਤ ਹੀ ਵਧੀਆ। ਮੈਂ ਬਾਰ-ਬਾਰ ਚੰਗਾ ਨਹੀਂ ਲੱਗਦਾ ਜਿੱਦਾਂ ਤੇ ਤਾਰੀਫ ਕਰਦੀ। ਤੇ ਤੁਸੀਂ ਤਾਂ ਜਿਹੜੇ ਜਿਹੜੇ Ramtex ਦੇ ਕੱਪੜਾ ਵਰਤਦੇ ਆ ਜਿੱਦਾਂ, ਉਹਨਾਂ ਨੂੰ ਬੇਫਿਕਰ ਹੋ ਕੇ ਜਿੱਦਾਂ ਨਾ ਕੱਪੜੇ ਤੁਸੀਂ ਆਪਣੇ ਬੁੱਕ ਕਰਾਉਣੇ ਜਿੱਦਾਂ, ਤੇ ਜਲਦੀ ਤੋਂ ਜਲਦੀ ਜਿੱਦਾਂ ਨਾ ਆਪਣਾ ਜਿੱਦਾਂ, ਕਿਉਂਕਿ ਛੇਤੀ ਵਿਕ ਜਾਂਦੇ ਆ ਜਿੱਦਾਂ। ਤੇ ਇਸ ਦੀ ਕੀਮਤ ਹੈਗੀ 2590 ਰੁਪਈਏ ਜਿੱਦਾਂ ਨਾ। ਤੇ ਇਹ ਹੈਗਾ ਸਾਡਾ ਜੀ ਫਸਟ ਕਲਰ। ਤੇ ਸੈਕੰਡ ਕਲਰ ਸਾਡਾ ਹੈਗਾ ਆ, ਸੈਕੰਡ ਕਲਰ ਦੇਖੋ ਤੁਸੀਂ ਨਾ, ਇਹ ਹੈਗਾ ਸੀ ਗ੍ਰੀਨ ਨਾ। ਤੇ ਮੈਂ ਹੁਣ ਖੋਲ੍ਹਣਾ ਨਹੀਂ, ਮੈਂ ਤੁਹਾਨੂੰ ਇਸੇ ਕਰਕੇ ਨਾ, ਕਿਉਂਕਿ ਸਾਡਾ ਨਵਾਂ ਕੰਮ ਆ ਤੇ ਅਸੀਂ ਹਸਬੈਂਡ ਵਾਈਫ ਆ ਜਿੱਦਾਂ, ਤੇ ਬੱਚੇ ਸਾਡੇ ਜਿੱਦਾਂ ਨਾ ਨਹੀਂ ਹਜੇ ਜਿੱਦਾਂ ਮਤਲਬ ਬੱਚਾ ਇੱਕ ਸਾਡਾ ਹੈਂਡੀਕੈਪ ਆ ਤੇ ਇੱਕ ਬੇਟੀ ਵਿਆਹੀ ਹੋਈ ਆ ਤੇ ਇੱਕ ਪੜ੍ਹਦਾ ਆ। ਤੇ ਇਹ ਹੈਗਾ ਸੈਕੰਡ, ਤੇ ਇਸ ਦਾ ਦੁਪੱਟਾ ਤੁਸੀਂ ਦੇਖਣਾ 2590 ਰੁਪਈਏ ਦੇ ਵਿੱਚ। ਸੈਕੰਡ ਕਲਰ ਹੈਗਾ ਸੀ ਗ੍ਰੀਨ, ਠੀਕ ਹੈ ਜੀ। ਤੇ ਥਰਡ ਕਲਰ ਹੈਗਾ ਆ ਕਰੀਮ ਕਲਰ, ਆਈਵਰੀ ਆਈਵਰੀ ਕਲਰ ਆ, ਬਹੁਤ ਹੀ ਜਿੱਦਾਂ ਸਰਦਾਰੀ ਹੈ ਨਾ ਕਲਰ ਆ ਜਿੱਦਾਂ। ਤੇ ਆਹ ਦੇਖੋ ਜੀ, ਜਦੋਂ ਤੁਸੀਂ ਆਪਣਾ ਸੂਟ ਬੁੱਕ ਕਰਾਉਣਾ, ਤੇ ਇਹ ਹੈਗਾ 3 ਨੰਬਰ। ਤੇ ਦੇਖੋ ਤੁਸੀਂ ਦੁਪੱਟਾ ਹੈ ਨਾ। ਤੇ 2590 ਰੁਪਏ ਵਿੱਚ ਤੁਹਾਡਾ ਕੋਈ ਕੋਰੀਅਰ ਦਾ ਖਰਚਾ ਨਹੀਂ, ਸਾਰਾ ਕੁਛ ਵਿਦ ਕੋਰੀਅਰ ਤੁਹਾਡੇ ਘਰ ਤੱਕ, ਜਿੱਦਾਂ 2-3 ਦਿਨ ਤੱਕ। ਕਈ ਵੇਲੇ ਤਾਂ ਸਾਡਾ ਸੂਟ ਇੱਕ ਦਿਨ ਵਿੱਚ ਵੀ ਪਹੁੰਚ ਜਾਂਦਾ, ਦੂਸਰੇ ਦਿਨ ਹੀ, ਹੈ ਨਾ। ਤੇ ਆਹ 3 ਨੰਬਰ ਹੋ ਗਿਆ ਜਿੱਦਾਂ, 2590 ਰੁਪਈਏ। ਤੇ ਫੋਰਥ ਨੰਬਰ ਹੈਗਾ ਹੈ ਜੀ ਗ੍ਰੇ ਕਲਰ। ਗ੍ਰੇ ਕਲਰ, ਹੁਣ ਤੁਸੀਂ ਨਾ ਧਿਆਨ ਰੱਖਣਾ ਆਪਣਾ ਆਪਣਾ, ਜਿਨ੍ਹਾਂ ਜਿਨ੍ਹਾਂ ਨੇ ਵੀ ਸੂਟ ਲੈਣੇ ਆ ਜਿੱਦਾਂ। ਤੇ ਗ੍ਰੇ ਕਲਰ ਇਹ ਹੈਗਾ ਜੀ ਫੋਰਥ ਕਲਰ। ਫੋਰਥ ਕਲਰ ਦੇ ਵਿੱਚ ਗ੍ਰੇ ਕਲਰ ਤੇ 2590 ਰੁਪਈਏ। ਇੱਕੋ ਜਿਹੇ ਹੈਗੇ ਆ ਤੇ ਅਸੀਂ ਜ਼ਿਆਦਾ ਨਹੀਂ ਫਿਰ ਖੋਲ੍ਹੀਦੇ, ਕਿਉਂਕਿ ਫਿਰ ਥੋੜ੍ਹਾ ਜਿਹਾ ਨਾ ਖਰਾਬ ਹੋ ਜਾਂਦੇ ਸਟੱਫ ਵੀ। ਤੇ ਫਿਫਥ ਕਲਰ ਹੈਗਾ ਹੈ ਜੀ ਪਿੰਕ ਕਲਰ, ਬਹੁਤ ਹੀ ਵਧੀਆ ਹੈ ਨਾ ਪਿੰਕ ਕਲਰ ਆ। ਤੇ ਆਹ ਤੁਸੀਂ ਦੇਖੋ, ਹਾਂਜੀ, ਪਿੰਕ ਕਲਰ ਫਿਫਥ, ਪੰਜਵਾਂ ਨੰਬਰ, 2590 ਰੁਪਏ ਵਿੱਚ, ਕਿਉਂਕਿ ਮੈਂ ਟੈਗ ਨਹੀਂ ਜਿੱਦਾਂ ਲਿਖਿਆ ਹੈਗਾ। 2590 ਰੁਪਏ, ਤੁਸੀਂ ਆਪਣਾ ਧਿਆਨ ਰੱਖਣਾ ਤੇ ਆਪਣਾ ਸੂਟ ਬੁੱਕ ਕਰਾਉਣਾ। ਤੇ ਦੇਖੋ ਨਾ, ਇਸ ਤਰ੍ਹਾਂ ਸਾਰਾ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਵਾ ਸਕਦੇ ਹੋ, ਜਿੱਦਾਂ Ramtex ਦਾ ਜਿੱਦਾਂ ਲੋਗੋ ਸਾਰਾ ਕੁਛ ਲੱਗਾ ਹੈ ਜਿੱਦਾਂ। ਤੇ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਜੋ ਮੇਰੀ ਵੀਡੀਓ ਆ, ਇਹ ਬਹੁਤ ਹੀ ਵਧੀਆ ਲੱਗੀ ਹੋਵੇਗੀ ਤੇ ਕੱਪੜੇ ਵੀ ਬਹੁਤ ਸੋਹਣੇ ਲੱਗੇ ਹੋਊਗੇ। ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਮੈਂ ਆਸ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਤੁਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਹੜ੍ਹ ਪੀੜਤਾਂ ਦੀ ਤੁਸੀਂ ਵੱਧ ਤੋਂ ਵੱਧ ਮਦਦ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।